amritsar ਵਿਖੇ ਉਤਰਨ ਵਾਲੇ ਅਮਰੀਕੀ ਏਅਰਫੋਰਸ ਦੇ ਜਹਾਜ਼ ਦੇ ਵਿੱਚ ਡਿਪੋਰਟ ਹੋ ਕੇ ਆਏ ਭਾਰਤੀਆਂ ਦੇ ਵਿੱਚੋਂ ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਠੱਠਾ ਦੇ ਨੌਜਵਾਨ ਸੁਖਚੈਨ ਸਿੰਘ ਪੁੱਤਰ ਹਰਦੀਪ ਸਿੰਘ ਦੇ ਪਰਿਵਾਰ ਨੇ ਰੋ ਰੋ ਕੇ ਦੱਸਿਆ ਹੈ ਕਿ ਸੁਖਚੈਨ ਸਿੰਘ ਨੂੰ ਢਾਈ ਸਾਲ ਪਹਿਲਾਂ ਜ਼ਮੀਨ ਵੇਚ ਕੇ ਬਾਈ ਲੱਖ ਰੁਪਇਆ ਲਗਾ ਕੇ ਇੰਗਲੈਂਡ ਭੇਜਿਆ ਸੀ। ਉੱਥੇ ਉਹ ਵਧੀਆ ਕੰਮਕਾਰ ਕਰਦਾ ਸੀ, ਪਰ ਕੁਝ ਦਿਨ ਪਹਿਲਾਂ ਉਹ ਇੱਕ ਏਜੰਟ ਦੇ ਝਾਂਸੇ ਦੇ ਵਿੱਚ ਆ ਗਿਆ। ਅੱਜ ਤੋਂ ਬਾਈ ਦਿਨ ਪਹਿਲਾਂ ਸੁਖਚੈਨ ਸਿੰਘ ਨੇ ਇੰਗਲੈਂਡ ਅਤੇ ਮੈਕਸੀਕੋ ਦੇਸ਼ ਦੇ ਬਾਰਡਰ ਜ਼ਰੀਏ ਉਹ ਅਮਰੀਕਾ ਦੇ ਵਿੱਚ ਦਾਖਲ ਹੋ ਗਿਆ ਸੀ। ਕੁਝ ਦਿਨ ਉਸਦੇ ਫੋਨ ਆਉਂਦੇ ਰਹੇ, ਜਿਸ ਤੋਂ ਬਾਅਦ ਉਸਦੇ ਫੋਨ ਆਉਣੇ ਬੰਦ ਹੋ ਗਏ। ਅੱਜ ਸਾਨੂੰ ਪਤਾ ਲੱਗਿਆ ਕਿ ਸੁਖਚੈਨ ਸਿੰਘ ਅਮਰੀਕਾ ਵੱਲੋਂ ਡਿਪੋਰਟ ਕਰ ਦਿੱਤਾ ਗਿਆ ਹੈ ਅਤੇ ਇੰਡੀਆ ਵਾਪਸ ਭੇਜ ਦਿੱਤਾ ਗਿਆ ਹੈ।
ਭੈਣ ਜੀ ਤੁਹਾਡਾ
ਕੁਲਦੀਪ ਕੌਰ।
ਤੇ ਜਿਹੜਾ ਮੁ- ਮੁੰਡਾ ਆ ਰਿਹਾ ਬਾਹਰੋਂ, ਇਹਦਾ ਨਾਂ ਕੀ ਸੀ?
ਚੈਨ ਸਿੰਘ।
ਤੁਹਾਡਾ ਕੀ ਲੱਗਦਾ?
ਬੇਟਾ ਮੇਰਾ।
ਤੇ ਕੀ ਗੱਲ ਕੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਡਿਪੋਰਟ ਹੋ ਕੇ ਉੱਥੋਂ ਆ ਰਿਹਾ ਹੈ?
ਅੱਜ ਹੀ ਖਬਰਾਂ 'ਚ ਸੁਣਿਆ ਵਾ
ਅੱਛਾ।
ਵੀ ਉਹ ਆ ਰਿਹਾ ਪੰਜਾਬ।
ਤੇ ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਭੇਜਿਆ ਸੀ ਇੱਥੋਂ?
ਪੈਲੀ ਵੇਚ ਕੇ ਘਲਾਇਆ।
ਕਿੰਨੀ ਵੇਚੀ ਜ਼ਮੀਨ?
ਸਵਾ ਕਿੱਲਾ ਵੇਚੀ ਤੇ ਬਾਕੀ ਪੈਸੇ ਪੂਸੇ ਫੜ ਫੁੜ ਕੇ।
ਤੇ ਕਦੋਂ ਦਾ ਪਹਿਲਾਂ ਕਿਹੜੇ ਦੇਸ਼ 'ਚ ਗਿਆ ਹੈ?
ਪਹਿਲਾਂ ਯੂ ਇੱਥੇ ਯੂਕੇ ਗਿਆ ਸੀ।
ਤੇ ਉਦੋਂ ਬਾਅਦ ਇਹ ਕਿੰਨਾ ਚਿਰ ਹੋ ਗਿਆ ਗਏ ਨੂੰ, ਕਿੰਨੀ ਤਰੀਕ ਨੂੰ ਗਿਆ ਹੈ?
ਉੱਥੇ ਢਾਈ ਸਾਲ ਹੋ ਗਏ ਗਏ, ਤਰੀਕ ਦਾ ਤੇ ਮੈਨੂੰ ਪਤਾ, ਮੈਂ ਪੜ੍ਹੀ ਨਹੀਂ।
ਨਹੀਂ, ਜਿਹੜੀ ਹਾਂ ਹੁਣ ਜਿਹੜੀ ਗਿਆ ਹੈ।
ਛੱਬੀ ਜਨਵਰੀ ਨੂੰ।
ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੋ ਕਹਿੰਦੇ ਆ ਵੀ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਵੀਰੇ।
ਜਿਹੜਾ ਵੀ ਡਿਪੋਰਟ ਹੋ ਗਿਆ ਹੁੰਦਾ, ਉਹਨਾਂ ਦੇ ਕੀ ਲੱਗਦੇ ਤੁਸੀਂ?
ਵਾਈਫ ਆ ਵੀਰੇ ਮੈਂ ਉਹਨਾਂ ਦੀ।
ਤੇ ਕਦੋਂ ਦਾ ਵੀਰੇ ਗਿਆ ਸੀਗਾ ਬਾਹਰ?
ਛੱਬੀ ਜਨਵਰੀ ਨੂੰ ਵੀਰੇ ਕੀਤਾ ਵਾ ਉਹਨਾਂ ਨੇ ਬਾਰਡਰ ਕ੍ਰਾਸ। ਉਸ ਤੋਂ ਬਾਅਦ ਬਾਰਡਰ ਕ੍ਰਾਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰਾਸ ਕਰ ਗਏ ਹਾਂ, ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣਗੇ, ਸਾਨੂੰ ਲੈ ਕੇ ਜਾਣਗੇ। ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ। ਅੱਜ ਅੱਜ ਬਾਈ ਦਿਨ ਹੋ ਗਏ, ਬਾਈ ਦਿਨਾਂ ਬਾਅਦ ਡਿਪੋਰਟ ਹੋ ਕੇ ਘਰੇ ਆ ਰਹੇ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਇਹ ਡਿਪੋਰਟ ਹੋਏ?
ਸਾਨੂੰ ਵੀਰੇ ਲਿਸਟ 'ਚ ਪਤਾ ਲੱਗਾ, ਜਦੋਂ ਲਿਸਟ ਆਈ ਉਹਦੇ ਵਿੱਚ ਮੰਮਾ ਪਾਪਾ ਦਾ ਨਾਮ, ਪਿੰਡ ਦਾ ਨਾਮ।
ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਸੀ, ਕਿਹੜੇ ਦੇਸ਼ 'ਚ ਸੀ ਇਹ ਤੋਂ ਪਹਿਲਾਂ ਇਹ?
ਇਹ ਵੀਰੇ ਢਾਈ ਸਾਲ ਹੋ ਗਏ। ਪਹਿਲਾਂ ਇੰਗਲੈਂਡ ਸੀ, ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸ ਏ ਜਾਣ ਦਾ ਡਿਸੀਜਨ ਲਿਆ। ਉੱਥੇ ਬਾਈ ਦਿਨ ਰੁਕੇ, ਪਤਾ ਨਹੀਂ ਕਿਹੋ ਜਿਹੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। ਬਾਈ ਦਿਨਾਂ ਬਾਅਦ ਇੰਡੀਆ ਆ ਰਹੇ ਆ।
ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ?
ਪਹਿਲਾਂ ਵੀਰੇ ਬਾਈ ਲੱਖ ਲੱਗਾ ਸੀ ਇੰਗਲੈਂਡ ਦਾ, ਵੀਹ ਲੱਖ ਹੁਣ ਅੱਗੇ ਯੂ ਐਸ ਏ ਦਾ ਦਿੱਤਾ ਹੋਇਆ।
ਤੇ ਕੀ ਮੰਗ ਕੀ ਕਰਦੇ ਜੀ ਹੁਣ?
ਮੰਗ ਵੀਰੇ ਇਹੀ ਵੀ ਏਜੰਟ 'ਤੇ ਕਾਰਵਾਈ ਕੀਤੀ ਜਾਵੇ, ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕੋਈ ਜਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹੀ?
ਹਾਂਜੀ ਵੀਰੇ, ਜਾਇਦਾਦ ਹੀ ਵੇਚ ਕੇ ਗਏ ਸੀਗੇ।
ਕਿੰਨੇ ਬੱਚੇ ਕਿੰਨੇ ਨੇ?
ਇੱਕ ਬੇਟਾ ਹੀ ਆ ਵੀ ਤਿੰਨ ਸਾਲ ਦਾ ਹੈ।
ਕੀ ਨਾਮ ਵੀਰ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਆ, ਪਿੰਡ ਠੱਠਾ।
ਕਿਹੜਾ ਪਿੰਡ ਹੈ? ਤੇ ਇਹ ਜਿਹੜਾ ਵੀਰ ਅੱਜ ਇੱਕ ਡਿਪੋਰਟ ਹੋ ਕੇ ਆ ਰਿਹਾ ਹੈ, ਕੀ ਨਾਂ ਇਹਨਾਂ ਦਾ?
ਸੁਖਚੈਨ ਸਿੰਘ।
ਤੇ ਕਦੋਂ ਦਾ ਗਿਆ ਹੋਇਆ ਸੀ ਬਾਹਰ ਇਹ?
ਇਹਨੂੰ ਢਾਈ ਸਾਲ ਹੋ ਗਏ, ਪਹਿਲਾਂ ਯੂਕੇ ਸੀ, ਯੂਕੇ ਤੋਂ ਮੁੜ ਕੇ ਯੂ ਐਸ ਏ ਚਲੇ ਗਏ।
ਕਿੰਨੀ ਤਰੀਕ ਨੂੰ ਗਿਆ ਯੂ ਐਸ ਏ?
ਪੱਚੀ ਜਨਵਰੀ ਨੂੰ ਐਂਟਰੀ ਕੀਤੀ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਡਿਪੋਰਟ ਹੋਇਆ ਹੈ?
ਲਿਸਟ ਆ ਗਈ ਭਾਈ ਸਾਡੇ ਕੋਲ ਹੁਣ।
ਅੱਛਾ, ਕਦੋਂ ਆਈ ਲਿਸਟ?
ਹੁਣੇ ਆਈ ਦੋ ਘੰਟੇ ਪਹਿਲਾਂ।
ਅੱਛਾ, ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਸਾਡੇ ਬਾਰੇ ਵੀ ਸੋਚਿਆ ਜਾਵੇ, ਪਰਿਵਾਰ ਉਹਨਾਂ ਦਾ ਵੀ, ਛੋਟੇ ਬੱਚਾ ਇੱਕ, ਉਹਨਾਂ ਨੇ ਵੇਖਿਆ ਜਾਵੇ, ਪੈਲੀ ਵੇਚ ਕੇ ਬਾਹਰ ਘੱਲਿਆ ਸੀ।
ਕਿੰਨਾ ਪੈਸਾ ਲਾਇਆ?
ਪਹਿਲਾਂ ਬਾਈ ਲੱਖ ਰੁਪਈਆ ਲਾਇਆ ਸੀ ਯੂਕੇ ਘੱਲਣ ਵਾਸਤੇ, ਵੀਹ ਲੱਖ ਫਿਰ ਅਗਾੜੀ ਲਾਇਆ ਯੂ ਐਸ ਏ ਘੱਲਣ ਵਾਸਤੇ।
ਤੇ ਜਿਹੜੇ ਪਿਤਾ ਸੀ ਇਹਨਾਂ ਦੇ, ਉਹਨਾਂ ਦੀ ਡੈਥ ਕਦੋਂ ਹੋਈ ਹੈ?
ਤਿੰਨ ਜਨਵਰੀ ਨੂੰ।
ਹੁਣ ਥੋੜਾ ਚਿਰ ਹੀ ਹੋਇਆ?
ਹਾਂਜੀ, ਦੋ ਹਜ਼ਾਰ ਪੱਚੀ 'ਚ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਆ?
ਕੋਈ ਕੋਈ ਵੇਖਿਆ ਜਾਵੇ ਇਹਦੇ ਬਾਰੇ, ਕੋਈ ਨੌਕਰੀ ਦਿੱਤੀ ਜਾਵੇ, ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕੋਈ ਸਾਨੂੰ ਮਿਲੇ ਕੁਝ, ਸਾਡੇ ਵਾਸਤੇ ਸੋਚਿਆ ਜਾਵੇ, ਜਿਹੜਾ ਇੰਨਾ ਸਾਡਾ ਖਰਚਾ, ਕੋਈ ਸਾਡੇ ਬਾਰੇ ਕੋਈ ਇਨਸਾਫ ਮਿਲੇ ਸਾਨੂੰ।
ਕਿੱਥੋਂ ਦਾ ਏਜੰਟ, ਕਿੱਥੋਂ ਦਾ ਸੀ?
ਏਜੰਟ ਹਰਿਆਣੇ ਦਾ।